ਜੋਬਨਪ੍ਰੀਤ ਸਿੰਘ ਹੈ। ਮੈਂ ਪਲੱਸ ਟੂ ਆਰਟਸ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪ੍ਰਕਾਸ਼ ਪੁਰਬ ਬਾਰੇ ਦੱਸਣਾ ਚਾਹੁੰਦਾ ਹਾਂ। ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ, ਜੋ ਕਿ ਪੰਜ ਵਿਸਾਖ ਸੋਲਾਂ ਸੌ ਅਠੱਤਰ ਬਿਕਰਮੀ ਸੰਮਤ ਬਣਦਾ ਹੈ, ਉਸ ਦਾ ਅੰਮ੍ਰਿਤ ਵੇਲਾ ਵਿਸਾਖ ਦੀ ਰੁੱਤ ਵਿੱਚ ਚੜ੍ਹਦੇ ਸੂਰਜ ਦੀ ਪਹਿਲੀ ਕਿਰਨ ਨੇ ਜਦੋਂ ਅੰਮ੍ਰਿਤ ਸਰੋਵਰ ਦੇ ਜਲ ਨੂੰ ਛੂਹਿਆ। ਸ੍ਰੀ ਹਰਿਮੰਦਰ ਸਾਹਿਬ ਵਿਖੇ ਆਸਾ ਦੀ ਵਾਰ ਦੇ ਅੰਤਮ ਛੰਦ ਸੰਪੂਰਨ ਹੋਏ। ਗੁਰੂ ਕੇ ਮਹਿਲ ਤੋਂ ਸੁਨੇਹਾ ਆਇਆ ਕਿ ਦਲ ਭੰਜਨ ਗੁਰੂ ਛਠਮ ਪੀਰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਕੁੱਖੋਂ ਇੱਕ ਨੂਰਾਨੀ ਬਾਲਕ ਦਾ ਆਗਮਨ ਹੋਇਆ ਹੈ। ਸਭ ਤੋਂ ਛੋਟੇ ਪੁੱਤਰ ਦੇ ਆਉਣ ਤੇ ਮੀਰੀ ਪੀਰੀ ਦੇ ਮਾਲਕ ਚੱਲ ਪਏ ਆਪਣੇ ਮਹਿਲ ਵੱਲ, ਉਸ ਅਗੰਮੀ ਰੂਹ ਦੇ ਦਰਸ਼ਨ ਕਰਨ। ਜਦ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬਾਲਕ ਦੇ ਚਿਹਰੇ ਵੱਲ ਵੇਖਿਆ ਤਾਂ ਅੱਖਾਂ ਚਮਕੀਆਂ ਤੇ ਝੁਕ ਕੇ ਨਮਸਕਾਰ ਕੀਤੀ। ਭਾਈ ਬਿਧੀ ਚੰਦ ਜੀ ਨੇ ਇਹ ਸਭ ਵੇਖ ਕੇ ਹੈਰਾਨ ਹੋਏ ਤੇ ਆਪ ਤੇ ਕਾਰਨ ਪੁੱਛਿਆ। ਇਸ ਤਰ੍ਹਾਂ ਝੁ- ਝੁਕ ਕੇ ਕੀਤੀ ਨਮਸਕਾਰ ਦਾ ਅੱਗੋਂ ਸੁਣ ਕੇ ਪਾਤਸ਼ਾਹ ਨੇ ਬਚਨ ਕੀਤੇ, ਇਹ ਬਾਲਕ ਧਰਮ ਦੀ ਧਾ ਢਾਲ ਤੇ ਤਿਆਗ ਦੀ ਮੂਰਤ ਬਣੇਗਾ ਤੇ ਇਸ ਦਾ ਨਾਂ ਹੋਏਗਾ ਤਿਆਗਮਲ। ਇਸ ਤਰ੍ਹਾਂ ਬਾਅਦ ਵਿੱਚ ਬਾਬਾ ਤਿਆਗਮਲ ਜੀ ਨੇ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਬਾਬਾ ਸੂਰਜਮਲ ਜੀ ਤੇ ਭੈਣ ਵੀਰੋ ਜੀ ਨਾਲ ਲਗਭਗ ਛੇ ਸਾਲ ਤੱਕ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਪਣਾ ਬਚਪਨ ਗੁਜ਼ਾਰਿਆ। ਭਾਈ ਗੁਰਦਾਸ ਜੀ ਨੇ ਉਹਨਾਂ ਦੀ ਭਾਸ਼ਾਈ ਕਾਵਿ ਅਤੇ ਗੁਰਮਤਿ ਵਿੱਦਿਆ ਦਾ ਗਿਆਨ ਦਿੱਤਾ। ਭਾਈ ਬਿਧੀ ਚੰਦ ਜੀ ਨੇ ਘੋੜਸਵਾਰੀ ਅਤੇ ਬਾਬਾ ਬੁੱਢਾ ਜੀ ਨੇ ਸ਼ਸਤਰ ਵਿੱਦਿਆ ਸਿਖਾਈ। ਕੁਝ ਹੀ ਸਾਲਾਂ ਪਿੱਛੋਂ ਕੁਝ ਹੀ ਸਾਲ ਵਿੱਚ ਗਿਆਨ, ਧਿਆਨ ਅਤੇ ਬਹਾਦਰੀ ਦਾ ਸੁਮੇਲ ਹੋ ਸਭ ਦਾ ਸੰਕ- ਸੰਪੰਨ ਹੋ ਗਏ। ਇੱਕ ਵਾਰ ਜਦੋਂ ਬਾਬਾ ਗੁਰਦਿ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ, ਮਾਤਾ ਨਾਨਕੀ ਜੀ ਨੇ ਤਿਆਗਮਲ ਜੀ ਨੂੰ ਸੋਹਣੇ ਵਸਤਰ ਤੇ ਗਹਿਣੇ ਪਵਾ ਕੇ ਤਿਆਰ ਕੀਤਾ। ਰਸਤੇ ਵਿੱਚ ਇੱਕ ਲੋੜਵੰਦ ਬੱਚਾ ਜਿਨ੍ਹਾਂ ਕੱਪੜਿਆਂ ਬਿਨਾਂ ਕੱਪੜਿਆਂ ਕੰਬਦਾ ਵੇਖ ਗੁਰੂ ਬਾਬਾ ਤਿਆਗਮਲ ਜੀ ਨੇ ਆਪਣੇ ਵਸਤਰ ਤੇ ਗਹਿਣੇ ਉਤਾਰ ਕੇ ਬੱਚੇ ਨੂੰ ਪਹਿਨਾ ਦਿੱਤੇ ਤੇ ਆਪ ਸਾ- ਸਾਦਗੀ ਵਿੱਚ ਘਰ ਵਾਪਸ ਆ ਗਏ। ਇਹ ਸਭ ਵੇਖ ਕੇ ਮਾਤਾ ਨਾਨਕੀ ਜੀ ਦੇ ਕਹਿਣ ਲੱਗੇ, ਮੇਰਾ ਪੁੱਤਰ ਹੋਰਾਂ ਤੋਂ ਵੱਖਰਾ ਹੈ, ਇਹ ਸੱਚ ਅਤੇ ਦਇਆ ਦਾ ਰਾਹ ਚੁਣੇਗਾ। ਛੇਵੇਂ ਪਾਤਸ਼ਾਹ ਦੇ ਸਭ ਤੋਂ ਛੋਟੇ ਪੁੱਤਰ ਬਾਬਾ ਤਿਆਗਮਲ ਜੀ ਜਦੋਂ ਜੋਬਨ ਰੁੱਤੇ ਆਏ ਤਾਂ ਚਾਰ ਫਰਵਰੀ ਸੋਲਾਂ ਸੌ ਤੇਤੀ ਈਸਵੀ ਵਿੱਚ ਲਾਲ ਚੰਦ ਖੱਤਰੀ ਦੀ ਸੁਪੁੱਤਰੀ ਗੁਜਰੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਜੋੜੀ ਦਾ ਕਰਮ ਵੇਖਿਆ ਸਾਰੇ ਹੀ ਜੋੜੀ ਦਾ ਜਸ ਕਰਨ ਲੱਗੇ ਅਤੇ ਦੋਵੇਂ ਧਰਮ, ਪਿਆਰ ਅਤੇ ਸੇਵਾ ਦਾ ਪ੍ਰਤੀਕ ਬਣ ਗਏ। ਸੋਲਾਂ ਸੌ ਪੈਂਤੀ ਈਸਵੀ ਵਿੱਚ ਬਾਬਾ ਤਿਆਗਮਲ ਜੀ ਦੀ ਉਮਰ ਚੌਦਾਂ ਸਾਲ ਦੀ ਸੀ ਜਦੋਂ ਕਰਤਾਰਪੁਰ ਸਾਹਿਬ ਦੀ ਜੰਗ ਛਿੜੀ। ਆਪਣੇ ਗੁਰੂ ਪਿਤਾ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਅਗਵਾਈ ਵਿੱਚ ਬਾਬਾ ਤਿਆਗਮਲ ਜੀ ਨੇ ਸ਼ਮਸ਼ੀਰ ਹੱਥ ਵਿੱਚ ਫੜੀ ਅਤੇ ਜੂਝਣਾ ਸ਼ੁਰੂ ਕਰ ਦਿੱਤਾ। ਸਮਾਂ ਬੀਤਿਆ, ਸੂਰਜ ਸਿਖਰ ਚੜ੍ਹਿਆ। ਮਾਤਾ ਨਾਨਕੀ ਜੀ ਨੇ ਸੁਨੇਹਾ ਭੇਜ ਦਿੱਤਾ, ਬੇਟਾ, ਤੁਸੀਂ ਸਵੇਰ ਦੇ ਮੈਦਾਨ ਜੰਗ ਵਿੱਚ ਜੂਝ ਰਹੇ ਹੋ, ਹਾਲੇ ਤੁਹਾਡੀ ਉਮਰ ਹੈ ਬਹੁਤ ਛੋਟੀ, ਤੁਸੀਂ ਥੱਕ ਗਏ ਹੋਵੋਗੇ, ਹੁਣ ਵਾਪਸ ਆ ਕੇ ਕੁਝ ਦੇਰ ਆਰਾਮ ਕਰ ਲਓ। ਪਰ ਤਿਆਗਮੱਲ ਜੀ ਨੇ ਉੱਤਰ ਭੇਜਿਆ, ਮਾਤਾ ਜੀ, ਜੰਗ ਵਿੱਚ ਛੱਡਣਾ ਅਧਰਮ ਹੈ। ਇਸ ਲਈ ਮੈਂ ਆਪ ਹੀ ਆਪ ਜੀ ਦੇ ਹੁਕਮ ਦੀ ਪਾਲਣਾ ਨਹੀਂ ਕਰ ਸਕਦਾ। ਮੈਦਾਨੇ ਜੰਗ ਵਿੱਚ ਸੂਰਮਾ ਦੋ ਹਾਲਾਤ ਵਿੱਚ ਹੀ ਵਾਪਸ ਆ ਸਕਦਾ ਹੈ, ਜਾਂ ਜੰਗ ਫਤਿਹ ਕਰਕੇ ਜੇਤੂ ਦੇ ਰੂਪ ਵਿੱਚ ਆਵੇ ਜਾਂ ਸ਼ਹਾਦਤ ਪਾ ਕੇ ਸ਼ਹੀਦ ਹੋਵੇ। ਇਸ ਲਈ ਮੈਨੂੰ ਦਿਓ ਅਸੀਸਾਂ, ਮੈਂ ਜੇਤੂ ਹੋ ਕੇ ਵਾਪਸ ਆਵਾਂ। ਬਾਬਾ ਤਿਆਗਮੱਲ ਜੀ ਨੇ ਮੈਦਾਨੇ ਜੰਗ ਅੰਦਰ ਆਪਣੀ ਤੇਗ ਦਾ ਜੌਹਰ ਦਿਖਾਏ ਪੈਂਦੇ ਖਾਨ ਜਿਹੇ ਦੁਸ਼ਮਣ ਨੂੰ ਵੀ ਹਰਾ ਦਿੱਤਾ। ਵੇਖ ਕੇ ਤੇਗ ਦੇ ਜੌਹਰ ਐਸੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਪੁੱਤਰ ਨੂੰ ਸੀਨੇ ਨਾਲ ਲਾ ਕੇ ਕਿਹਾ, ਹੁਣ ਤੋਂ ਤੁਹਾਡਾ ਨਾਮ ਤਿਆਗਮੱਲ ਨਹੀਂ, ਸਦਾ ਲਈ ਤੇਗ ਬਹਾਦਰ ਹੀ ਰਹੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਆਦਰਸ਼ ਗ੍ਰਹਿਸਤ ਵਿੱਚ ਰਹਿ ਕੇ ਵਾਹਿਗੁਰੂ ਜੀ ਦਾ ਨਾਮ ਜਪਣ ਲਈ ਤੇ ਮਾਇਆ ਦੇ ਨਿਰਲੇਪ ਰਹਿਣਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸ੍ਰੀ ਕੀਰਤਪੁਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਵਿਖੇ ਗ੍ਰਹਿਸਤ ਵਿੱਚ ਰਹਿੰਦਿਆਂ ਹੀ ਆਪਣਾ ਸਮਾਂ ਭਜਨ ਬੰਦਗੀ ਵਿੱਚ ਬਤੀਤ ਕੀਤਾ। ਗੁਰੂ ਨਾਨਕ ਦੇਵ ਜੀ ਦੇ ਵਾਕ ਅੰਜਨ ਮਾਇਆ ਨਿਰੰਜਨ ਰਹੀਐ ਨੂੰ ਪੂਰਾ ਕਰ ਵਿਖਾਇਆ। ਇਹ ਸਾਰੇ ਸਮੇਂ ਦੌਰਾਨ ਮਾਤਾ ਨਾਨਕੀ ਜੀ ਤੇ ਬੀਬੀ ਗੁਜਰੀ ਜੀ ਵੀ ਉਹਨਾਂ ਦੇ ਨਾਲ ਹੀ ਰਹੇ। ਇਹ ਸਾਖੀ ਕੋਈ ਆਮ ਕਹਾਣੀ ਨਹੀਂ, ਇਹ ਉਹ ਨੂਰ ਹੈ ਜੋ ਸਿਖਾਇਆ ਹੈ ਕਿ ਦਇਆ ਵਿੱਚ ਹੀ ਮਹਾਨਤਾ ਹੈ, ਹਿੰਮਤ ਵਿੱਚ ਹੀ ਜੀਵਨ ਹੈ ਅਤੇ ਸੱਚ ਲਈ ਖੜ੍ਹੇ ਰਹਿਣਾ ਵਿੱਚ ਹੀ ਅਸਲ ਬਹਾਦਰੀ ਹੈ। ਧੰਨਵਾਦ।
ਇਹ ਸੀ ਸਕੂਲ ਦਾ ਵਿਦਿਆਰਥੀ ਰੋਬਿਨਪ੍ਰੀਤ ਸਿੰਘ, ਜਿਸ ਨੇ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਨਾਲ ਸੰਬੰਧਿਤ ਅਤੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੋਰ ਘਟਨਾਵਾਂ ਦਾ ਬਿਊਰਾ ਤੁਹਾਡੇ ਨਾਲ ਸਾਂਝਾ ਕੀਤਾ। ਸੋ ਇਹ ਕਿਉਂਕਿ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਸਾਲ ਚੱਲ ਰਿਹਾ ਵਾ ਗੁਰੂ ਤੇਗ ਬਹਾਦਰ ਜੀ ਦਾ, ਅਤੇ ਉਸ ਸੰਬੰਧ ਵਿੱਚ ਸਕੂਲਾਂ ਵਿੱਚ ਡੇਲੀ ਬੱਚਿਆਂ ਨੂੰ ਗੁਰੂ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਉਹਨਾਂ ਦੀ ਸ਼ਹਾਦਤ ਦੀ ਮਹਾਨਤਾ ਬੱਚਿਆਂ ਨੂੰ ਦੱਸੀ ਜਾਂਦੀ ਹੈ। ਸੋ ਇਸੇ ਤਰ੍ਹਾਂ ਕੱਲ੍ਹ ਦੂਸਰੇ ਦਿਨ ਵੀ ਆਪਾਂ ਤੁਹਾਡੇ ਨਾਲ ਉਹਨਾਂ ਦੇ ਜੀਵਨ ਬਾਰੇ ਵਰਤਾਂਤ ਸਾਂਝੇ ਕਰਾਂਗੇ। ਧੰਨਵਾਦ ਜੀ।